ਸ਼੍ਰੀ ਅਕਾਲ, ਸਲਾਮ ਅਲੈਕੁਮ, ਨਮਸਕਾਰ ਜੀ। ਮੈਂ ਹਾਂ ਜਸਵਿੰਦਰ ਸਿੰਘ ਤੇ ਅੱਜ ਅਸੀਂ ਖਾਸ ਗੱਲਬਾਤ ਕਰ ਰਹੇ ਹਾਂ ਕਿ ਜਿਵੇਂ ਕਿ ਕਾਲਾ ਦਿਵਸ ਜੋ ਕਿ BJP ਵੱਲੋਂ ਇੱਕ- ਇੱਕ ਮਨਾਇਆ ਗਿਆ ਤੇ ਉੱਤੇ ਡਾਕਟਰ ਸੁਭਾਸ਼ ਜੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ। ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੀ ਹਾਲ ਹੈ?
ਉਹ ਸਭ ਪਹਿਲੇ ਨੰਬਰ ਤੇ ਆਪ ਨੂੰ ਇੱਕ ਸ਼ੁੱਧ ਪੰਜਾਬੀ ਬਹੁਤ ਵਧੀਆ ਬੋਲੀ, ਉਹਦੇ ਵਾਸਤੇ ਮੁਬਾਰਕਾਂ ਜੀ।
ਨਹੀਂ ਨਹੀਂ, ਮੈਂ ਹੈ ਹੀ ਪੰਜਾਬੀ ਹਾਂ ਤੇ ਪੰਜਾਬੀ ਹੀ ਬੋਲਣੀ, ਹੋਰ ਮੈਂ ਕੀ ਬੋਲਣਾ।
ਠੀਕ ਹੈ। ਤੇ ਜਿਸ ਤਰ੍ਹਾਂ ਕਿ ਲੋਕਾਂ ਵੱਲੋਂ ਜਿਸ ਤਰ੍ਹਾਂ ਆਪਣੇ ਭਰਮ ਦੀ ਵੀ ਗੱਲ ਕੀਤੀ ਗਈ ਹੈ ਵੀ ਲੋਕੀ ਕੂੜ ਪ੍ਰਚਾਰ ਕਰ ਰਹੇ ਹਨ, ਤੇ ਜਿਸ ਤਰ੍ਹਾਂ ਹੁਣ ਅੱਜ ਜਿੰਨੇ ਬੁਲਾ ਰਹੇ ਸੀ ਉਹਨਾਂ ਨੇ ਬੜੀ ਵਧੀਆ ਪੰਜਾਬੀ ਭਾਸ਼ਾ 'ਚ ਗੱਲ ਕੀਤੀ, ਤੇ ਫਿਰ ਅੱਗੋਂ ਜੋ ਆਉਣ ਵਾਲੇ ਜੋ ਉਹਨਾਂ ਦੇ ਥੀਮ ਆ, ਸੋਚ ਆ, ਤੇ ਉਸ ਨੂੰ ਅੱਗੇ ਲੈ ਕੇ ਆਉਣ ਦਾ, ਜਿਸ ਤਰ੍ਹਾਂ ਆਪ ਨੂੰ ਜੋ ਇਲੈਕਸ਼ਨ ਵਿੱਚ ਵੀ ਜੋ ਵਾਧਾ ਹੋਇਆ ਉਹਦੇ ਬਾਰੇ ਗੱਲਬਾਤ ਕੀਤੀ, ਤੇ ਕਾਲੇ ਦਿਨ ਤੇ ਅੱਜ ਕੀ ਕਹਿਣਾ ਚਾਹੁੰਦੇ?
ਦੇਖੋ, ਕਾਂਗਰਸ ਨੇ ਪੱਚੀ ਜੂਨ ਉੱਨੀ ਸੌ ਪਚੱਤਰ 'ਚ ਦੇਸ਼ ਦੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਜਿਹੜੀ ਐਮਰਜੈਂਸੀ ਲਾਈ, ਸਾਰੇ ਲੋਕਤਾਂਤਰਿਕ ਅਧਿਕਾਰ ਖਤਮ ਕਰਤੇ।
ਹਾਂਜੀ ਹਾਂ
ਜਿੰਨੀ ਜਮਹੂਰੀਅਤ ਦੇ ਹੱਕ ਸੀਗੇ ਸਾਡੇ, ਸਾਰੇ ਖਤਮ। ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਕੋਈ ਵਕੀਲ ਨਹੀਂ, ਜਿਹਨੂੰ ਮਰਜ਼ੀ ਫੜ ਕੇ ਜੇਲ੍ਹ 'ਚ ਬੰਦ ਕਰ ਦਿਓ। ਅਖਬਾਰਾਂ ਤੇ ਸੈਂਸਰ, ਮੀਡੀਆ ਤੇ ਸੈਂਸਰ, ਸਾਰੀਆਂ ਚੁਣੇ ਹੋਏ ਵੱਡੇ ਵੱਡੇ ਜਿਹੜੇ ਨੇਤਾ ਨੇਤਾ ਸੀ ਆਪੋਜੀਸ਼ਨ, ਸਭ ਜੇਲ੍ਹ ਦੇ ਅੰਦਰ ਬੰਦ ਕਰਤੇ। ਸੋ ਇਹ ਜਿਹੜਾ ਇੱਕੀ ਮਹੀਨੇ ਤਸ਼ੱਦਦ ਹਿੰਦੁਸਤਾਨ ਦੀ ਜਨਤਾ ਤੇ ਹੋਇਆ, ਜਿਹੜਾ ਲੋਕਤੰਤਰ ਨੂੰ ਸਸਪੈਂਡ ਕਰਤਾ ਇੱਕ ਤਰ੍ਹਾਂ ਨਾਲ ਮੈਂ ਕਹੂੰਗਾ, ਸੰਵਿਧਾਨ ਨੂੰ ਇੱਕੀ ਮਹੀਨੇ ਇਹਨਾਂ ਨੇ ਅਲਮਾਰੀ 'ਚ ਬੰਦ ਕਰਕੇ ਰੱਖਤਾ, ਉਹ ਦੇਸ਼ ਦੇ ਲੋਕਾਂ ਨੂੰ ਯਾਦ ਦਿਲਾਇਆ ਵੀ ਇਹ ਕਾਲਾ ਅਧਿਆਇ ਹੈ ਔਰ ਕਾਂਗਰਸ ਦੀ ਇਹ ਫਿਤਰਤ ਹੈ, ਉਹਦੀ ਉਹਦੀ ਇਹ ਪ੍ਰਵਿਰਤੀ ਹੈ, ਮੈਂਟੈਲਿਟੀ ਹੈ, ਜਦੋਂ ਫਿਰ ਮੌਕਾ ਮਿਲੇਗਾ ਫਿਰ ਇਹੀ ਕੰਮ ਕਰਨਗੇ।
ਸਰ, ਜਿਵੇਂ ਕਿ ਆਪਣੇ ਕਾਲਾ ਦਿਵਸ ਮਨਾਇਆ ਤੇ ਜਿਸ ਤਰ੍ਹਾਂ ਜੋ ਉੱਧਰ ਲੋਕਾਂ ਤੇ ਉਸ ਟਾਈਮ ਜੋ ਤਸ਼ੱਦਦ ਹੋਇਆ ਉਹਦੀ ਗੱਲ ਕੀਤੀ, ਤੇ ਅੱਜ ਵੀ ਕਾਫੀ ਪਿੰਡਾਂ ਸ਼ਹਿਰਾਂ ਵਿੱਚ ਜੋ ਪੰਜਾਬ ਦੇ ਵਿੱਚ ਕਿਸੇ ਦੀ ਕੰਪਲੇਂਟ ਨਹੀਂ ਰਜਿਸਟਰਡ ਕੀਤੀ ਜਾਂਦੀ ਔਰ ਜੋ ਅਪੀਲ ਦਲੀਲ ਨਾ ਹੋਣ ਕਰਕੇ ਸਹੀ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਸਰਕਾਰ ਜਿਹੜੀ ਪੰਜਾਬ ਚੱਲ ਰਹੀ ਹੈ ਨਾ, ਇਹ ਤਾਂ ਰੱਬ ਹੀ ਰਾਖਾ ਹੈ। ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਬਾਜੀ ਟਕੇ ਸਿਰ ਖਾਜਾ, ਇੱਦਾਂ ਦੀ ਸਰਕਾਰ ਚੱਲ ਰਹੀ ਹੈ। ਸੋ ਪੰਜਾਬ ਦੇ ਲੋਕ ਇਹਨਾਂ ਦੇ ਝੂਠੇ ਭਰਮ ਦੇ ਜਾਲ 'ਚ ਫਸ ਗਏ ਬਦਲਾਅ ਦੇ 'ਚ, ਔਰ ਇਹਨਾਂ ਨੂੰ ਵੋਟਾਂ ਪਾਤੀਆਂ, ਅੱਜ ਪਛਤਾ ਰਹੇ ਨੇ, ਲੇਕਿਨ ਹੁਣ ਭੁਗਤਣਾ ਪੈਣਾ ਔਰ ਜਦ ਤੱਕ ਇਹ ਸੱਤਾ 'ਚ ਰਹਿਣਗੇ ਪੰਜਾਬ ਦੀ ਦੁਰਦਸ਼ਾ ਕਰਦੇ ਰਹਿਣਗੇ। ਸੋ ਜਲਦੀ ਤੋਂ ਜਲਦੀ ਇਹ ਸੱਤਾ 'ਚੋਂ ਕਿਵੇਂ ਹਟਣ, ਇਹਦੇ ਲਈ ਉਪਰਾਲੇ ਕਰਨੇ ਪੈਣਗੇ। ਇਹਦੇ ਲਈ ਵੱਡੀ ਲੜਾਈ ਸੜਕ 'ਤੇ ਵੀ ਲੜਨੀ ਪਏਗੀ ਔਰ ਪੋਲੀਟੀਕਲੀ ਵੀ ਲੜਨੀ ਪਏਗੀ। ਤਗੜੇ ਹੋ ਕੇ BJP ਲੜਾਈ ਲੜ ਰਹੀ ਹੈ, ਇਹਨਾਂ ਨੂੰ ਸੱਤਾ 'ਚੋਂ ਹਟਾਵਾਂਗੇ ਔਰ ਖੁਸ਼ਹਾਲੀ ਦੇ ਰਸਤੇ 'ਤੇ ਪੰਜਾਬ ਨੂੰ BJP ਤੋਰ ਸਕਦੀ ਆ। ਇਹ ਗੱਲ ਅਸੀਂ ਲੋਕਾਂ 'ਚ ਲੈ ਕੇ ਜਾ ਰਹੇ ਹਾਂ, ਲੋਕਾਂ ਨੂੰ ਸਮਝ ਵੀ ਆ ਰਹੀ ਹੈ।
ਇੱਕ ਗੱਲ ਹੋਰ ਆ ਕਿ ਭਗਵੰਤ ਮਾਨ ਸਾਹਿਬ ਜਿਸ ਤਰ੍ਹਾਂ ਨਾ ਪਿਛ ਬੀਤੇ ਸਮੇਂ ਅਕਾਲੀ ਦਲ ਨੂੰ ਜਦੋਂ ਤਿੰਨ ਸੀਟਾਂ ਮਿਲੀਆਂ, ਉਹਨਾਂ ਨੂੰ ਕਹਦੇ ਕਿਹਨੂੰ ਵੇਖੋ ਤਿੰਨਾਂ ਤੇ ਆ ਗਏ, ਹੁਣ ਖੁਦ ਵੀ ਤਿੰਨਾਂ ਤੇ ਆ ਗਏ, ਕੀ ਕਹਿਣਾ ਚਾਹੁੰਦੇ?
ਨਹੀਂ, ਅਕਾਲੀ ਦਲ ਤਾਂ ਇੰਨੀ ਵੱਡੀ ਪਾਰਟੀ ਸੀ, ਦਸ ਸਾਲ ਰਾਜ ਕਰਕੇ ਤਿੰਨਾਂ ਤੇ ਆਇਆ ਤੇ ਢਾਈ ਸਾਲਾਂ 'ਚ ਹੀ ਆ ਗਏ, ਔਰ ਅਗਲੇ ਡੇਢ ਦੋ ਸਾਲ 'ਚ ਆਮ ਆਦਮੀ ਪਾਰਟੀ ਦੀ ਹਾਲਤ ਹੋਰ ਖਰਾਬ ਹੋਣੀ ਹੈ ਔਰ ਭਗਵੰਤ ਮਾਨ ਸਾਹਿਬ ਦੀ ਆਪਣੀ ਕੁਰਸੀ ਬਸ ਤਿੰਨ ਕੁ ਮਹੀਨੇ ਬਚੀ ਹੈ।
ਇੱਕ ਗੱਲ ਹੋਰ ਆ ਕਿ ਜਿਸ ਤਰ੍ਹਾਂ ਇਹ ਅਨਮੋਲ ਗਗਨ ਮਾਨ, ਇੱਕ ਉਹਨਾਂ ਦੀ ਮੈਂ ਗੱਲ ਕਰਨਾ ਚਾਹੁੰਦਾ, ਪੰਜ ਕੈਬਨਿਟ ਦੇ ਆਉਂਦੇ ਹੁੰਦੇ ਆ ਤੇ ਇੱਕ ਅਹੁਦੇ ਤੇ ਵੀ ਕੰਮ ਨਹੀਂ ਹੋ ਰਿਹਾ, ਜਿਵੇਂ ਕਿ ਸਾਡਾ ਸੱਭਿਆਚਾਰਕ ਮਾਮਲਾ ਜੋ ਧਾਰਮਿਕ ਮੁੱਦੇ ਹੈਗੇ ਹਨ ਤੇ ਉਹਨਾਂ ਨੂੰ ਵੀ ਸੰਭਾਲਣ ਦਾ ਅਹੁਦਾ ਉਹਨਾਂ ਕੋਲ ਆ, ਤੇ ਇਸ ਟਾਈਮ ਖੰਡਰ ਹਾਲਾਤ ਹੋਏ ਨੇ, ਧਾਰਮਿਕ ਵਿਰਾਸਤਾਂ ਰੁਲ ਰਹੀਆਂ, ਉਹਦੇ ਬਾਰੇ ਕੋਈ ਖਾਸ?
ਦੇਖੋ, ਇਹਨਾਂ 'ਚ ਕੈਪੇਬਿਲਿਟੀ ਨਹੀਂ ਹੈਗੀ। ਇਹ ਤਾਂ ਸਾਰੇ ਜਿਹਨੂੰ ਕਹਿ ਲਓ ਕਿ ਵੀ ਨੌਟੰਕੀ ਬਾਜ਼ਾਂ ਦਾ ਟੋਲਾ ਸੀਗਾ।
ਤਜਰਬਾ ਨਹੀਂ ਹੈਗਾ ਕਿ ਇਹਨੂੰ ਤਾਂ ਕਰਕੇ ਜੀ।
ਮੈਂ ਮੈਂ ਹਾਲੇ ਜ਼ਿਆਦਾ ਇਸ ਕਰਕੇ ਨਹੀਂ ਬੋਲਣਾ ਕਿ ਭੈਣ ਦਾ ਸਾਡੀ ਦਾ ਵਿਆਹ ਹਾਲੇ ਹੋਇਆ ਹੈ ਤੇ ਮੈਂ ਕੁਛ ਜ਼ਿਆਦਾ ਕਹਾਂ ਚੰਗਾ ਨਹੀਂ ਲੱਗਦਾ, ਪਰ ਇਹਨਾਂ ਨੂੰ ਕੋਈ ਨਾ ਤਜਰਬਾ ਸੀ, ਨਾ ਇਹਨਾਂ 'ਚ ਕੋਈ ਬੁੱਧੀ ਹੈ, ਨਾ ਇਹਨਾਂ 'ਚ ਕੋਈ ਕਾਬਲੀਅਤ ਹੈ, ਨਾ ਸਹਾਲੀਅਤ ਹੈ।
ਹਾਂਜੀ ਹਾਂਜੀ ਜੀ,
ਇਹ ਤਾਂ ਨੌਟੰਕੀਆਂ ਦਾ ਟੋਲਾ ਸੀ, ਉਹ ਇਕੱਠਾ ਹੋ ਗਿਆ।
ਹਾਂਜੀ ਹਾਂਜੀ
ਪੰਜਾਬ ਦੇ ਲੋਕਾਂ ਦੇ ਮਨ 'ਚ ਗੁੱਸਾ ਸੀ ਕਾਂਗਰਸੀਆਂ ਅਕਾਲੀਆਂ ਦੇ ਪ੍ਰਤੀ, ਇਹ ਜਿੱਤ ਕੇ ਆ ਗਏ ਆ।
ਹਾਂਜੀ ਹਾਂ, ਠੀਕ ਹੈ।
ਤੇ ਇਹਨਾਂ ਦਾ ਤੁਸੀਂ ਦੇਖਣਾ ਦੋ ਸਾਲ ਬਾਅਦ ਜੇ ਕਿਤੇ ਇਹਨਾਂ ਨੇ ਇਲੈਕਸ਼ਨ ਲੜ ਲਈ ਤਾਂ ਜ਼ਮਾਨਤਾਂ ਵੀ ਨਹੀਂ ਬਚਣੀਆਂ ਇਹਨਾਂ ਦੀਆਂ। ਤਾਂ
ਔਰ ਜਿਸ ਤਰ੍ਹਾਂ ਕਿ ਅੱਜ ਕਾਲਾ ਦਿਵਸ ਮਨਾਇਆ ਗਿਆ ਤੇ ਉਹਦੇ ਵਿੱਚ ਜਿਸ ਤਰ੍ਹਾਂ ਆਪਣੇ ਜੋ ਪਾਰਟੀ ਜੋ ਆਪਣੀ BJP ਦਾ ਉਹ 'ਚ ਕਾਫੀ ਜਿਸ ਤਰ੍ਹਾਂ ਅੱਗੇ ਨੂੰ ਜੋ ਬੂਸਟ ਆਇਆ ਹੈਗਾ, ਉਹਦੇ ਬਾਰੇ ਗੱਲ ਕੀਤੀ, ਆਉਣ ਵਾਲੇ ਸਮੇਂ ਵਾਸਤੇ, ਭਵਿੱਖ ਵਾਸਤੇ, ਪਬਲਿਕ ਵਾਸਤੇ ਕੁਝ ਸੁਨੇਹਾ?
ਇਹੀ ਸੁਨੇਹਾ ਹੈ ਕਿ ਕਾਂਗਰਸ ਦੀਆਂ ਕੁਚਾਲਾਂ ਤੋਂ ਬਚੋ। ਕਾਂਗਰਸ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ। ਪੰਜਾਬ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ, ਹੁਣ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰੀ ਅਜਮਾਏ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਦੇਸ਼ ਬਦਲਿਆ, ਜਿਵੇਂ BJP ਦੀਆਂ ਸਰਕਾਰਾਂ ਨੇ ਬਾਕੀ ਸੂਬਿਆਂ 'ਚ ਅੱਛਾ ਰਾਜ ਚਲਾ ਕੇ ਦਿਖਾਇਆ ਹੈ, ਯੂਪੀ ਜਿਵੇਂ ਠੀਕ ਕੀਤੀ ਹੈ, ਕਾਨੂੰਨ ਦਾ ਰਾਜ ਸਥਾਪਿਤ ਕੀਤਾ ਹੈ, ਪੰਜਾਬ 'ਚ ਵੀ ਇੱਕ ਮੌਕਾ BJP ਨੂੰ ਮਿਲੇਗਾ ਤੇ ਨਿਸ਼ਚਿਤ ਰੂਪ ਨਾਲ BJP ਪੰਜਾਬ ਨੂੰ ਠੀਕ ਕਰੇਗੀ।
ਇੱਕ ਚੱਲਦੇ ਹੋਏ ਲਾਸਟ ਸਵਾਲ ਕਿ ਜਿਸ ਤਰ੍ਹਾਂ ਇੰਡੀਆ ਪਾਕਿਸਤਾਨ ਤੇ ਆਪਾਂ ਕੋਈ ਨਾ ਕੋਈ ਨਾ ਜਿਸ ਤਰ੍ਹਾਂ ਕੋਈ ਕੰਟਰੋਵਰਸੀ ਪੈਦਾ ਕੀਤੀ ਜਾਂਦੀ, ਲੱਗਦਾ ਕਿ ਕਿਤੇ ਸੰਤਾਲੀ ਦੀ ਵੰਡ ਹੋਣੀ ਨਹੀਂ ਚਾਹੀਦੀ। ਜੇ ਕਾਂਗਰਸ ਨੇ ਮੰਨ ਲਓ ਕਿ ਆਪਣੇ ਫਾਇਦੇ ਵਾਸਤੇ ਉਦੋਂ ਇੱਕ ਦਵਾ ਨਵਾਂ ਪ੍ਰਧਾਨ ਮੰਤਰੀ ਇੱਕ ਨਵਾਂ ਦੇਸ਼ ਬਣਾਤਾ, ਜਿਹਦੇ ਕਰਕੇ ਗਿਆਰਾਂ ਲੱਖ ਦੇ ਕਰੀਬ ਲੋਕ ਕਤਲ ਹੋਏ, ਬਲਾਤਕਾਰ ਹੋਏ, ਲੱਗਦਾ ਕਿ ਕਿਤੇ ਉਹ ਦੇਸ਼ ਦੀ ਵੰਡ ਦੀ ਲੋੜ ਨਹੀਂ ਸੀ?
ਇਹ ਨਹੀਂ ਸੀ ਨਾ, ਇਹ ਕਾਂਗਰਸ ਦਾ ਪਾਪ ਹੈ। ਨਹਿਰੂ ਦੇ ਮੁੱਖ ਮੰਤਰੀ ਬਣਨ ਦੀ, ਪ੍ਰਧਾਨ ਮੰਤਰੀ ਬਣਨ ਦੀ ਜਿਹੜੀ ਮਹੱਤਵਾਕਾਂਖਿਆ ਸੀ, ਜਲਦੀ ਰਾਜ ਲੈ ਲਓ ਅੰਗਰੇਜ਼ਾਂ ਕੋਲੋਂ, ਇਹ ਲੜਾਈ ਨਹੀਂ ਲੜ ਸਕੇ, ਦੇਸ਼ ਵੰਡਿਆ ਗਿਆ ਔਰ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੈ, ਉਹਦੀ ਦੋਸ਼ੀ ਕਾਂਗਰਸ ਹੈ।
ਹਾਂਜੀ ਹਾਂਜੀ ਜੀ। ਔਰ ਕਿਤੇ ਨਾ ਕਿਤੇ ਲੱਗਦਾ ਕਿ ਜੇ ਦੋਨਾਂ ਦੇਸ਼ਾਂ ਦੇ ਮਿਲਾਪ ਜਾਂ ਕੋਈ ਚੰਗੇ ਵਪਾਰਕ ਸਾਂਝ ਅੱਜ ਵੀ ਸਾਨੂੰ ਲੋੜ ਪੈਂਦੀ ਆ ਤੇ ਕੋਈ ਅੱਗੋਂ ਕੁਝ ਖਾਸ ਹੋਣਾ ਚਾਹੀਦਾ ਜੀ।
ਹੋਣਾ ਚਾਹੀਦਾ, ਲੇਕਿਨ ਉਹਦੇ ਲਈ ਪਾਕਿਸਤਾਨ ਨੂੰ ਠੀਕ ਹੋਣਾ ਪਏਗਾ। ਦੇਖੋ, ਆਤੰਕਵਾਦ ਔਰ ਟ੍ਰੇਡ ਸਾਥ ਸਾਥ ਨਹੀਂ ਚੱਲ ਸਕਦੇ ਨਾ।
ਹਾਂਜੀ ਹਾਂਜੀ
ਤੁਸੀਂ ਡਰੋਨ ਨਾਲ ਰੋਜ਼ ਪੰਜਾਬ 'ਚ ਨਸ਼ੇ ਵੀ ਭੇਜੀ ਜਾਓ, ਤੁਸੀਂ ਹਥਿਆਰ ਭੇਜੀ ਜਾਓ, ਜੰਮੂ ਕਸ਼ਮੀਰ 'ਚ ਦੇਸ਼ ਦੇ ਖਿਲਾਫ ਜੰਗ ਜਾਰੀ ਰੱਖੋ ਤੇ ਵਪਾਰ ਨਹੀਂ ਹੋ ਸਕਦਾ।
ਹਾਂਜੀ ਹਾਂਜੀ
ਵਪਾਰ ਕਰਨ ਲਈ ਤੁਹਾਨੂੰ ਉਸ ਤਰ੍ਹਾਂ ਦਾ ਮਾਹੌਲ ਚਾਹੀਦਾ।
ਜੀ
ਦੋ ਗੁਆਂਢੀ ਵੀ ਆਪਸ 'ਚ ਲੜਾਈ ਹੁੰਦੀ ਹੋਵੇ ਤੇ ਫਿਰ ਉਹ ਸਾਂਝ ਨਹੀਂ ਰੱਖਦੇ।
ਜੀ ਜੀ।
ਤੇ ਇਸ ਕਰਕੇ ਪਾਕਿਸਤਾਨ ਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਇਸ ਲੜਾਈ 'ਚ ਉਹਨੂੰ ਕੁਝ ਨਹੀਂ ਮਿਲਿਆ, ਪਾਕਿਸਤਾਨ ਕੰਗਾਲੀ ਦੇ ਰਸਤੇ ਤੇ ਹੈ।
ਕਿਤੇ ਨਾ ਕਿਤੇ ਇੱਕ ਗੱਲ ਹੈਗੀ ਆ ਕਿ ਲੋਕ ਮਿਲਣਾ ਚਾਹੁੰਦੇ ਦੋਨਾਂ ਦੇਸ਼ਾਂ ਦੇ, ਪਰ ਕਿਤੇ ਨਾ ਕਿਤੇ ਉਧਰ ਦੀ ਜਾਂ ਸਿਆਸਤ ਲਾ ਲਓ ਕੁਛ ਵੀ ਹੈਗਾ।
ਹਾਂ, ਪਾਕਿਸਤਾਨ ਦੀ ਸਾਰੀ ਸਿਆਸਤ ਹਿੰਦੁਸਤਾਨ ਦੇ ਵਿਰੋਧ 'ਚ ਖੜੀ ਰਹੀ ਹੈ ਔਰ ਉਹ ਲੋਕ ਜਿੰਨੀ ਜਲਦੀ ਇਸ ਗੱਲ ਨੂੰ ਸਮਝ ਲੈਣਗੇ, ਉਨਾ ਹੀ ਫਾਇਦਾ ਹੋਏਗਾ।
ਹਾਂਜੀ ਹਾਂਜੀ। ਔਰ ਬਹੁਤ ਧੰਨਵਾਦ ਜੀ, ਔਰ ਆਪਨੇ ਬਹੁਤ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।